ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਮੀਜ਼ ਦੇ ਕੋਰਾਂ ਲਾਉਣਾ, ਯਾਨੀ ਕਿ piping ਲਗਾਉਣਾ ਦੱਸਾਂਗੇ। ਚਾਕਾਂ ਦੇ ਉੱਪਰ ਗੁੰਮ ਤਰੀਕੇ ਨਾਲ piping ਕਿਸ ਤਰ੍ਹਾਂ ਲੱਗ ਸਕਦੀ ਹੈ, ਬਾਹਾਂ ਤੇ ਵੀ ਲਗਾ ਸਕਦੇ ਹਾਂ ਜੀ, ਗਲੇ ਤੇ ਵੀ ਲਗਾ ਸਕਦੇ ਹਾਂ ਆਪਾਂ। ਸਿੰਪਲ piping ਤੁਸੀਂ ਇਹਨੂੰ ਕੱਪੜੇ ਤੇ ਬਣਾ ਵੀ ਸਕਦੇ ਹੋ, ਰੈਡੀਮੇਡ ਵੀ ਲੈ ਸਕਦੇ ਹੋ, ਇਸ ਤਰ੍ਹਾਂ ਦੀ ਹੁੰਦੀ ਹੈ ਇਹ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਗੁੰਮ ਤਰੀਕੇ ਨਾਲ ਤੁਸੀਂ ਬਿਲਕੁਲ ਹੀ ਸੌਖੇ ਤਰੀਕੇ ਨਾਲ ਕਿਸ ਤਰ੍ਹਾਂ ਆਪਾਂ ਸੂਟ ਤੇ piping ਲਗਾ ਸਕਦੇ ਹਾਂਗੇ। ਠੀਕ ਹੈ ਜੀ, ਤੇ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹੁਣ ਆਪਾਂ ਇਹਦੇ ਤੇ piping ਲਗਾਉਣੀ ਹੈ ਜੀ। ਜਿੰਨਾ ਤੁਸੀਂ ਘੇਰਾ ਰੱਖਣਾ ਉਹਨੂੰ ਐਂਚੀ ਟੇਪ ਨਾਲ ਮਿਣ ਕੇ ਤੇ ਤੁਸੀਂ ਨਿਸ਼ਾਨੀ ਲਾ ਲੈਣੀ ਹੈਗੀ, ਕਿੰਨਾ ਇੰਚ ਆਪਾਂ ਫੋਲਡ ਕਰਨਾ, ਕਿੰਨਾ ਆਪਾਂ ਤਿਆਰ ਰੱਖਣਾਗਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ piping ਕਿਸ ਤਰ੍ਹਾਂ ਲਗਾਉਣੀ ਹੈਗੀ। ਕਮੀਜ਼ ਨੂੰ ਉਲਟਾ ਕਰ ਲੈਣਾ ਜੀ। ਕਮੀਜ਼ ਨੂੰ ਉਲਟਾ ਕਰਕੇ ਤੁਸੀਂ ਇਹਨੂੰ ਬਿਲਕੁਲ ਕਿਨਾਰੇ ਤੇ ਰੱਖ ਲੈਣਾ ਇਸ ਤਰ੍ਹਾਂ। ਆ ਦੇਖੋ, ਆ ਜਿਹੜੀ ਮੈਂ ਵੱਧ ਛੱਡੀ ਹੈ ਜੀ, ਇਹ ਚਾਕ ਦੇ ਅੰਦਰ ਇਸ ਤਰ੍ਹਾਂ ਫੋਲਡ ਹੋ ਸਕਦੀ ਆ। ਤੁਸੀਂ ਇਸੇ ਤਰ੍ਹਾਂ ਵੀ ਸਿਲਾਈ ਲਗਾ ਸਕਦੇ ਹੋ, ਪਰ ਜੇ ਇਹਨੂੰ ਫੋਲਡ ਕਰਨਾ ਤਾਂ ਫੋਲਡ ਵੀ ਕਰ ਸਕਦੇ ਹੋ, ਤੇ ਨਹੀਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਥੋਂ ਸਿਲਾਈ ਲਗਾ ਲੈਣੀ ਆ। ਕਮੀਜ਼ ਪੁੱਠਾ ਕਰਕੇ ਰੱਖਣਾ ਜੀ। ਆ ਦੇਖੋ, ਕਮੀਜ਼ ਪੁੱਠਾ ਕਰਕੇ ਬਿਲਕੁਲ ਇਹਨੂੰ ਕਿਨਾਰੇ ਤੇ ਰੱਖ ਕੇ ਇਸ ਤਰ੍ਹਾਂ ਸਿਲਾਈ ਲਗਾਉਣੀ ਆ। ਤੁਸੀਂ ਸਿੰਗਲ ਪੈਰ ਯੂਜ਼ ਕਰਨਾ ਜੀ, ਇਹਦੇ ਨਾਲ ਸਫਾਈ ਨਾਲ ਲੱਗ ਜਾਂਦੀ ਹੈਗੀ। ਆ ਦੇਖੋ, ਆਪਣੀ ਚਾਕ ਦੇ ਉੱਪਰ ਇੱਥੇ ਨਿਸ਼ਾਨੀ ਲਾਈ ਹੋਈ ਆ, ਜਿੱਥੇ ਤੱਕ ਆਪਾਂ ਲਗਾਉਣੀ ਆ। ਇਹ ਦੋ ਤਿੰਨ ਤਰੀਕਿਆਂ ਨਾਲ ਲਾ ਸਕਦੇ ਹਾਂ ਆਪਾਂ, ਪਰ ਇਸ ਤਰੀਕੇ ਨਾਲ ਬਲ ਨਹੀਂ ਪੈਂਦਾਗਾ ਜੀ। ਤੁਹਾਨੂੰ ਆਪਾਂ ਦੂਜਾ ਤਰੀਕਾ ਵੀ ਦੱਸਾਂਗੇ ਵੀ ਉਹ ਕਿਸ ਤਰ੍ਹਾਂ ਤੁਸੀਂ ਲਾ ਸਕਦੇ ਹੋ। ਇੱਥੋਂ ਇਹਨੂੰ ਆਪਾਂ ਪੱਕਾ ਕਰ ਲੈਣਾ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ, ਠੀਕ ਹੈ ਜੀ। ਤੇ ਦੂਜੇ ਪਾਸੇ ਆਹ ਵਾਲੇ ਸਾਈਡ ਜੀ ਤੁਸੀਂ ਇਦਾਂ ਉਲਟਾ ਕੇ ਦੂਜੀ ਸਾਈਡ ਤੋਂ ਸ਼ੁਰੂ ਕਰਨਾ। ਆ ਦੇਖੋ, ਇਹਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਲਾ ਲੈਣਾ।
ਫਿਰ ਆਪਾਂ ਤੁਹਾਨੂੰ ਫੋਲਡ ਕਰਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਫੋਲਡ ਕਰਨੀ ਆ। ਬਿਲਕੁਲ ਇਹਨੂੰ ਕਿਨਾਰੇ ਤੇ ਲਾਉਣਾ, ਖਿੱਚਣਾ ਨਹੀਂ ਹੈਗਾ ਜੀ, ਨਾ ਕੱਪੜੇ ਨੂੰ ਨਾ piping ਨੂੰ ਤੁਸੀਂ ਖਿੱਚਣਾ ਨਹੀਂ ਹੈਗਾ ਗਾ। ਆਹ ਦੇਖੋ, ਇਧਰੋਂ ਆਪਾਂ ਵਧਵੀਂ ਛੱਡਤੀ, ਇਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਫੋਲਡ ਹੋ ਜੂਗੀ। ਹੁਣ ਇਹਨੂੰ ਆਪਾਂ ਕਟਿੰਗ ਕਰ ਦਿੰਦੇ ਹਾਂ। ਆਹ ਦੇਖੋ, ਹੁਣ ਤੁਸੀਂ ਸਿੱਧਾ ਪੱਲਾ ਕਰ ਲੈਣਾ ਕਮੀਜ਼ ਦਾ। ਜਿੰਨੇ ਇੰਚ ਤੁਸੀਂ ਰੱਖਣਾਗਾ ਉੱਥੇ ਨਿਸ਼ਾਨੀ ਲਾ ਕੇ, ਮੈਨੂੰ ਤਾਂ ਪਤਾ ਜੀ, ਹੁਣ ਆਪਾਂ ਉਸ ਹਿਸਾਬ ਨਾਲ ਫੋਲਡ ਕਰ ਲਾਂਗੇ ਇਹਨੂੰ। ਇਹਨੂੰ ਤੁਸੀਂ ਇਸ ਤਰ੍ਹਾਂ, ਜੇ ਸੋਥੋਂ ਨਹੀਂ ਵੀ ਠੀਕ ਆਉਂਦਾ ਜੀ ਤਾਂ ਇਸ ਤਰ੍ਹਾਂ ਸਿਲਾਈ ਵੀ ਲਗਾ ਸਕਦੇ ਹੋ ਇਹਦੇ ਉੱਪਰ, ਤੇ ਨਹੀਂ ਤੁਸੀਂ ਇਸੇ ਤਰ੍ਹਾਂ ਹੀ ਐ ਨਿਸ਼ਾਨੀ ਲਗਾ ਕੇ ਇਹਨੂੰ ਫੋਲਡ ਕਰ ਲੈਣਾ। ਆਹ ਦੇਖੋ, ਇਹਨੂੰ ਫੋਲਡ ਕਰਕੇ ਇਸ ਤਰ੍ਹਾਂ। ਨਹੀਂ ਤੁਸੀਂ ਜੇ ਸਿੱਧੀ ਸਿਲਾਈ ਨਹੀਂ ਲੱਗਦੀ ਜੀ, ਇਹਨੂੰ ਮਾਰਕਰ ਕਰ ਲੈਣਾਗਾ ਸਕੇਲ ਨਾਲ, ਤੁਸੀਂ ਸਿੱਧੀ ਨਿਸ਼ਾਨੀ ਲਗਾ ਲੈਣੀ ਹੈ ਚੌਕ ਨਾਲ। ਇੱਥੋਂ ਇਹਨੂੰ ਪੱਕਾ ਕਰਕੇ ਇੱਦਾਂ ਆਪਾਂ ਨਾਲ ਨਾਲ ਸਿਲਾਈ ਲਗਾ ਲਾਂਗੇ। ਆ ਦੇਖੋ, ਆ ਲਓ ਜੀ, ਆ ਦੇਖੋ, ਇੱਥੋਂ ਆਪਣੇ ਚਾਕ ਬੰਦ ਹੋਣਗੇ, ਇੱਥੇ ਤੱਕ ਆਪਾਂ ਇਹਦੀ ਸਿਲਾਈ ਲਗਾ ਲੈਣੀ ਆ। ਹੁਣ ਤੁਸੀਂ ਜਿੱਥੋਂ ਆਪਾਂ piping ਕਟਿੰਗ ਕੀਤੀ ਸੀ, ਚਾਕ ਬੰਦ ਹੁੰਦਾ ਆਪਣਾ, ਇਹਨੂੰ ਇਸ ਤਰ੍ਹਾਂ ਘੁਮਾ ਕੇ ਤੁਸੀਂ ਇਧਰਲੀ ਸਾਈਡ ਧਾਗੇ ਨੂੰ ਕਟਿੰਗ ਕਰ ਲੈਣਾ। ਆ ਦੇਖੋ, ਲਓ ਜੀ, ਇਹ ਆਪਣੀ ਗੁੰਮ ਤਰੀਕੇ ਨਾਲ ਇਸ ਤਰ੍ਹਾਂ piping ਲੱਗ ਚੁੱਕੀ। ਹੁਣ ਇਹਨੂੰ ਆਪਾਂ ਤਰਪਾਈ ਕਰ ਲਾਂਗੇ। ਠੀਕ ਹੈ ਜੀ। ਆਹ ਵਾਲਾ ਜਿਹੜਾ ਆਪਾਂ ਵੱਧ ਛੱਡਿਆ ਸੀ, ਇਹਨੂੰ ਅੰਦਰਲੀ ਸਾਈਡ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਜੀ ਇਹਨੂੰ ਤਰਪਾਈ ਹੋ ਜੂ, ਇਧਰੋਂ ਆਪਣਾ ਚਾਕ ਬੰਦ ਹੋ ਜੂ। ਠੀਕ ਹੈ ਜੀ, ਇਹ ਗੁੰਮ ਤਰੀਕੇ ਨਾਲ ਆਪਣੀ piping ਲੱਗ ਚੁੱਕੀ ਹੈ। ਹੁਣ ਆਹ ਜਿਹੜਾ ਆਪਾਂ ਉਲਟੀ ਸਾਈਡ ਲਗਾਇਆ ਸੀ, ਇਹਨੂੰ ਤੁਸੀਂ ਇਧਰੋਂ, ਪਹਿਲਾਂ ਆਪਾਂ ਘੇਰੇ ਵਾਲੀ ਸਾਈਡ ਫੋਲਡ ਕੀਤਾ ਸੀ, ਇਹਨੂੰ ਆਪਾਂ ਇਧਰੋਂ ਜਿੱਧਰੋਂ ਚਾਕ ਬੰਦ ਕਰਦੇ ਆਪਾਂ ਉਧਰਲੀ ਸਾਈਡ ਤੋਂ ਫੋਲਡ ਕਰਾਂਗੇ। ਜੇ ਤੁਹਾਨੂੰ ਮੋੜਨਾ ਔਖਾ ਲੱਗਦਾ ਜੀ ਤਾਂ ਤੁਸੀਂ ਪਹਿਲਾਂ ਇਸ ਤਰ੍ਹਾਂ ਇਹਦੇ ਤੇ ਸਿਲਾਈ ਲਗਾ ਲਿਓ। ਤੁਹਾਨੂੰ ਇਹ ਤਾਂ ਆਪਾਂ ਲਾ ਕੇ ਦਿਖਾਉਂਦੇ ਹਾਂ। ਆ ਦੇਖੋ, ਤੁਸੀਂ ਇਹਦੇ ਨਾਲ ਬਿਲਕੁਲ ਨਾਲ ਨਾਲ ਸਿਲਾਈ ਲਗਾ ਲਿਓ।
ਇਹਦੇ ਨਾਲ ਤੁਹਾਨੂੰ ਫਿਰ ਉਸ ਤੋਂ ਵੀ ਜ਼ਿਆਦਾ ਸੌਖਾ ਰਹੂਗਾ। ਆ ਦੇਖੋ, ਇਧਰੋਂ ਤਾਂ ਮੈਂ ਵੈਸੇ ਹੀ ਫੋਲਡ ਕਰ ਲਿਆ ਸੀ, ਤੁਹਾਨੂੰ ਕਰਕੇ ਦਿਖਾਇਆ ਸੀ, piping ਡਬਲ ਕਰਕੇ ਅੰਦਰ ਨੂੰ ਫੋਲਡ ਕਰਤਾ ਸੀ। ਉਹਨੂੰ ਆਪਾਂ ਉਸ ਤਰੀਕੇ ਨਾਲ ਤਰਪਾਈ ਕਰਨ ਵੇਲੇ ਫੋਲਡ ਕਰ ਲਾਂਗੇ। ਆਹ ਲਓ ਜੀ, ਇਹਨੂੰ ਆਪਾਂ ਬਸ ਲਓ, ਸਿੰਪਲ ਕੰਮ ਆ। ਆਹ ਵਾਲੀ ਸਿਲਾਈ ਨੂੰ ਤੁਸੀਂ ਬਾਅਦ ਚੋਂ ਖੋਲ ਸਕਦੇ ਹੋਗੇ। ਸਾਰਾ ਕੱਪੜਾ ਇਕਸਾਰ ਕਰਕੇ ਇਸ ਤਰ੍ਹਾਂ ਤੁਸੀਂ ਇਹਨੂੰ ਬਿਲਕੁਲ ਕਿਨਾਰੇ ਦੇ ਨਾਲ ਐ ਸਿਲਾਈ ਲਗਾਉਣੀ ਹੈ ਜੀ। ਜਿੱਥੋਂ ਆਪਾਂ ਚਾਕ ਬੰਦ ਕਰ ਗਿਆ, ਤੁਸੀਂ ਇਹਨੂੰ ਫੜ ਕੇ ਫੋਲਡ ਕਰਕੇ ਉਹਦੇ ਉੱਪਰ ਰੱਖ ਲੈਣਾ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਪੂਰੀ ਸਿਲਾਈ ਕੰਪਲੀਟ ਕਰ ਲਿਓ। ਆਪਾਂ ਸਾਰੀ ਸਿਲਾਈ ਲਗਾ ਲਈ ਹੈ ਜੀ, ਫਿਰ ਤੁਹਾਨੂੰ ਇਹਦੀ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਆਪਣੀ piping ਲੱਗੀ ਹੈ। ਲਓ ਜੀ, ਹੁਣ ਆਪਾਂ ਦੂਜੇ ਤਰੀਕੇ ਨਾਲ ਦੱਸਦੇ ਹਾਂ ਤੁਹਾਨੂੰ। ਚਾਕਾਂ ਦੇ ਉੱਪਰ ਇੱਕ ਤਰੀਕਾ ਆਪਾਂ ਤੁਹਾਨੂੰ ਦੱਸਤਾ ਵੀ ਕਿਸ ਤਰ੍ਹਾਂ ਆਪਾਂ piping ਲਗਾ ਸਕਦੇ ਹਾਂ। ਦੂਸਰਾ ਤਰੀਕਾ ਜੀ, ਤੁਸੀਂ ਇਸ ਤਰ੍ਹਾਂ ਇਹਨੂੰ ਜਿੰਨੀ ਆਪਾਂ ਬਾਂਹ ਜਾਂ ਚਾਕ ਤੁਸੀਂ ਤਿਆਰ ਰੱਖਣੇ ਨੇ ਉੱਥੇ ਲਾ ਕੇ, ਪਹਿਲਾਂ ਆਪਾਂ ਕਿਨਾਰੇ ਤੇ ਲਾਈ ਸੀ ਜੀ piping, ਹੁਣ ਆਪਾਂ ਇੰਨਾ ਕੱਪੜਾ ਛੱਡ ਕੇ ਲਾਵਾਂਗੇ। ਹੁਣ ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰ ਲੈਣਾ। ਦੇਖੋ, ਜਿੰਨੇ ਕੱਪੜੇ ਉੱਪਰ ਆਪਾਂ ਪਹਿਲਾਂ piping ਲਗਾਈ ਸੀ, ਓਨਾ ਕੱਪੜਾ ਫੋਲਡ ਕਰਕੇ ਇਹਨੂੰ ਇਸ ਤਰ੍ਹਾਂ ਤੁਸੀਂ ਸਿਲਾਈ ਲਗਾ ਦੇਣੀ।
ਲਓ ਜੀ, ਇਹ ਵੀ ਆਪਣੀ ਗੁੰਮ ਹੋ ਗਈ। ਜਿਹੜਾ ਵੀ ਤਰੀਕਾ ਤੁਹਾਨੂੰ ਸੌਖਾ ਲੱਗਦਾ, ਉਸ ਤਰੀਕੇ ਨਾਲ ਤੁਸੀਂ ਇਹਨੂੰ ਲਗਾ ਸਕਦੇ ਹੋ। ਹੁਣ ਆਪਾਂ ਇਹਨੂੰ ਕੱਚਾ ਕਰ ਲਾਂਗੇ ਤਰਪਾਈ ਕਰਨ ਲਈ। ਆ ਲਓ ਜੀ, ਆ ਦੇਖੋ, ਆਪਣੀ piping ਗੁੰਮ ਹੋ ਗਈ ਹੈ। ਠੀਕ ਹੈ ਜੀ, ਆਪਾਂ ਦੋ ਤਰੀਕੇ ਤੁਹਾਨੂੰ ਦੱਸ ਦਿੱਤੇ ਨੇ ਤੇ ਇਸ ਤਰ੍ਹਾਂ ਆਪਾਂ ਚਾਕਾਂ ਤੇ ਵੀ ਬਿਲਕੁਲ ਗੁੰਮ ਲਗਾਈ ਸੀ। ਠੀਕ ਹੈ ਜੀ, ਤੁਸੀਂ ਵੀ ਟਰਾਈ ਕਰਕੇ ਦੇਖਿਓ ਇਸ ਤਰ੍ਹਾਂ। ਲੈਸ ਵੀ ਇਸ ਤਰ੍ਹਾਂ ਲਗਾ ਸਕਦੇ ਹੋ ਜੀ, piping ਵੀ ਇਸ ਤਰ੍ਹਾਂ ਲਗਾ ਸਕਦੇ ਹੋ। ਲਓ ਜੀ, ਹੁਣ ਆਪਾਂ ਕਮੀਜ਼ ਕੰਪਲੀਟ ਕਰ ਦਿੰਨੇ ਆ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਗੁੰਮ ਤਰੀਕੇ ਨਾਲ piping ਲਗਾਉਣਾ ਦੱਸਿਆ ਦੋ ਤਰੀਕਿਆਂ ਨਾਲ। ਮੈਨੂੰ ਉਮੀਦ ਆ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਜੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕਟਿੰਗ ਚਾਹੁੰਦੇ ਹੋਗੇ, ਜਾਂ ਸੂਟ ਦੀ ਜਾਂ ਪਲਾਜ਼ੋ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕਟਿੰਗ 'ਚ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਮੈਸੇਜ ਕਰ ਦਿਆ ਕਰੋ। ਮੈਸੇਜ ਕਰਨ ਲੱਗੇ ਜੀ, ਜਿਹੜੇ ਵੀ ਤੁਸੀਂ ਸੂਟ ਦੀ ਕਟਿੰਗ ਚਾਹੁੰਦੇ ਹੋ, ਤਾਂ ਉਸ ਤਰ੍ਹਾਂ ਦਾ ਤੁਸੀਂ ਸਾਨੂੰ ਨਾਪ ਲਿਖ ਕੇ ਸੈਂਡ ਕਰ ਦਿਆ ਕਰੋ, ਫਿਰ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ ਦੇ ਦਾਂਗੇ। ਠੀਕ ਹੈ ਜੀ, ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ, ਤੁਸੀਂ ਕਹਿ ਦਿੰਦੇ ਹੋਗੇ ਵੀ ਇੰਨੇ ਇੰਚ ਦੇ ਹਿਸਾਬ ਨਾਲ ਸਾਨੂੰ ਕਟਿੰਗ ਦੱਸੋ। ਤੁਸੀਂ ਪ੍ਰੋਪਰ ਨਾਪ ਦੱਸਿਆ ਕਰੋ ਜੀ, ਫਿਰ ਆਪਾਂ ਤੁਹਾਨੂੰ ਵੀਡੀਓ ਬਣਾ ਦਿਆ ਕਰਾਂਗੇ। ਠੀਕ ਹੈ ਜੀ, ਚਲੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।